ਪਿੰਡ ਰੱਤੀ ਰੋੜੀ ਦੇ ਰਾਹ ਤੇ, ਕੰਮੇਆਣੇ ਤੋਂ ਅੱਗੇ ਪਿੰਡ ਰੱਤੀ ਰੋੜੀ ਆ। ਕੱਲ੍ਹ ਕੰਮੇਆਣੇ ਤੱਕ ਆਏ ਸੀਗੇ ਆਪਾਂ, ਅੱਜ ਅਗਲੇ ਪਿੰਡ ਦੇਖਦੇ ਆਂ। ਰੱਤੀ ਰੋੜੀ ਆਉਣ ਵਾਲਾ ਹੈ। ਆਪਾਂ ਹੁਣ ਪਹੁੰਚ ਗਏ ਪਿੰਡ ਰੱਤੀ ਰੋੜੀ। ਰੱਤੀ ਰੋੜੀ ਪਿੰਡ ਦੇ ਬਾਹਰ ਦਾ ਨਜ਼ਾਰਾ। ਇਧਰੋਂ ਕੰਮੇਆਣੇ ਵਾਲੇ ਪਾਸੋਂ ਜਦੋਂ ਆਉਣੇ ਆਪਾਂ। ਰੱਤੀ ਰੋੜੀ ਪਿੰਡ ਵਿੱਚ ਦੀ ਜਾਂਦੀ ਸੜਕ ਦਾ ਨਜ਼ਾਰਾ। ਇਹ ਪਿੰਡ ਰੱਤੀ ਰੋੜੀ। ਇੱਥੋਂ ਆ ਸੜਕ ਜਾਂਦੀ ਹੈ ਮਜਾਕੀ ਮੱਲ ਸਿੰਘ ਨੂੰ ਤੇ ਸਿੱਧਾ ਪਿੰਡ ਆਊਗਾ ਡੱਗੋ ਰੋਮਾਣਾ। ਸਿੱਧਾ ਹੀ ਚੱਲਦੇ ਆਂ। ਆਪਣੇ ਸਾਹਮਣੇ ਪਿੰਡ ਆ ਗਿਆ ਦਾਨਾ ਰੋਮਾਣਾ। ਰੱਤੀ ਰੋੜੀ ਤੋਂ ਆਪਾਂ ਸੱਜੇ ਮੁੜ ਆਏ ਸੀਗੇ ਦਾਨਾ ਰੋਮਾਣਾ, ਫਿਰ ਤੋਂ ਅੱਗੇ ਦੇਖਦੇ ਹਾਂ ਹੁਣ ਸ਼ਾਇਦ। ਆ ਕੋਈ ਡੇਰਾ ਜਗਮਾਲ ਵਾਲੀ ਜੀ ਇੱਥੇ।
ਨਾਨਕ ਤੇ ਮੁਖ ਉਜਲੇ ਕੇਤੀ
ਵਾਹਿਗੁਰੂ। ਇਹ ਪਿੰਡ ਦਾ ਗੁਰਦੁਆਰਾ ਸਾਹਿਬ। ਅੱਗੇ ਲਿਖਿਆ ਗਿਆ ਬੋਰਡ ਦਾਨੇ ਰੋਮਾਣੇ ਦਾ। ਦਾਣਾ ਰੋਮਾਣਾ ਲਿਖਿਆ ਵਾ ਇਹ, ਕਿਉਂਕਿ ਇੱਧਰ ਸ਼ਾਇਦ ਹੋ ਸਕਦਾ ਦਾਣਾ ਮੰਡੀ ਵੀ ਨਾਲ ਹੀ ਆ। ਇਹੋ ਜਿਹੀਆਂ ਗੱਲਾਂ ਬਾਤਾਂ। ਆਹ ਪਿੰਡਾਂ ਦੀ ਬਹੁਤ ਵਧੀਆ ਗੱਲ ਆ ਜਿਹੜੇ ਇਹਨਾਂ ਨੇ ਪਹੁੰਚ ਮਾਰਗ ਲਾਏ ਵੇ ਆ ਵੀ ਕਿਹੜੀ ਸੜਕ ਕਿੱਧਰ ਨੂੰ ਜਾਂਦੀ ਆ। ਕੋਈ ਅਣਜਾਣ ਬੰਦਾ ਆਵੇ ਜਿਹੜਾ, ਜਿਵੇਂ ਹੁਣ ਮੈਂ ਪਹਿਲੀ ਵਾਰੀ ਆਇਆ ਇਸ ਪਿੰਡ ਦੇ ਵਿੱਚ, ਤਾਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ। ਬੰਦੇ ਨੇ ਮੁੜ ਕੇ ਜਿੱਧਰ ਨੂੰ ਜਾਣਾ ਉੱਧਰ ਨੂੰ ਬੰਦਾ ਚੁੱਪ ਕਰਕੇ ਮੁੜ ਜਾਵੇ। ਇਹ ਵੈਸੇ ਸਾਰੇ ਪਿੰਡਾਂ 'ਚ ਨਹੀਂ ਹੁੰਦਾ ਗਾ ਇੱਦਾਂ, ਇਹ ਬਹੁਤ ਵਧੀਆ ਉਪਰਾਲਾ ਇਹ।
ਇਹ ਪਿੰਡ ਦਾਨੇ ਰਮਾਣੇ ਦੀ ਫਿਰਨੀ, 1976 ਦਾ ਬਣਿਆ ਹੋਇਆ ਘਰ। ਤੇ ਅੱਜ ਹਰੀ ਵਾਲੇ ਵੀ ਜਾ ਹੀ ਆਉਣੇ ਆ। ਯੂਪੀ ਬਿਹਾਰ ਤੋਂ ਜਿਹੜੇ ਲੋਕ ਮਜ਼ਦੂਰੀ ਕਰਨ ਆਉਂਦੇ ਆ, ਉਹ ਆ ਚੱਲੇ ਆ ਬਾਈ। ਸਵੇਰੇ ਸਵਖਤੇ ਉੱਠ ਕੇ ਪਹੁੰਚ ਜਾਂਦੇ ਖੇਤਾਂ ਨੂੰ ਆਪੋ ਆਪਣੇ ਕੰਮਾਂ ਤੇ। ਇਹ ਦਾਨੇ ਰਮਾਣੇ ਤੋਂ ਹਰੀ ਵਾਲੇ ਨੂੰ ਜਿਹੜੀ ਸੜਕ ਜਾਂਦੀ ਆ, ਉਹ ਸੜਕ ਤੇ ਆ ਆਪਾਂ। ਜਾਮਣਾਂ ਦੇ ਦਰਖਤ ਲੱਗੇ ਹੋਏ ਆ, ਸੋਹਣੀ ਹਰਿਆਲੀ ਆ ਇਸ ਸੜਕ ਤੇ, ਵਧੀਆ ਮਾਹੌਲ ਆ। ਸਾਹਮਣੇ ਆਪਣੀ ਸਕਰੀਨ ਤੇ ਜਿਹੜਾ ਪਿੰਡ ਆ, ਉਹ ਹੈਗਾ ਜੀ ਹਰੀਏ ਵਾਲਾ। ਹਰੀਏ ਵਾਲੇ ਤੋਂ ਮੇਰੇ ਖਿਆਲ ਸ਼ਾਇਦ ਅੱਗੇ ਜ਼ਿਲ੍ਹਾ ਮੁਕਤਸਰ ਸਟਾਰਟ ਹੋ ਜਾਂਦਾ। ਬਾਕੀ ਆਪਾਂ ਦੇਖਦੇ ਹਾਂ ਅੱਗੇ ਚੱਲ ਕੇ ਕੋਈ ਆਪਣੇ ਫ਼ਰੀਦਕੋਟ ਦਾ ਪਿੰਡ ਆਉਂਦਾ ਕਿ ਨਹੀਂ ਆਉਂਦਾ ਇਹ ਤੋਂ ਅੱਗੇ। ਹਰੀ ਵਾਲੇ ਪਿੰਡ ਦੇ ਬਾਹਰ-ਬਾਹਰ ਇਦਾਂ ਦਾ ਮਾਹੌਲ ਹੈ। ਇਹ ਪਿੰਡ ਹਰੀ ਵਾਲੇ ਦੀ ਫਿਰਨੀ ਆ ਤੇ ਇਹ ਵੀ ਇੱਥੇ ਇਸ ਪਾਸੇ ਲਾਸਟ ਪਿੰਡ ਆ ਫ਼ਰੀਦਕੋਟ ਦਾ। ਇਹਦੇ ਇੱਕ ਪਾਸੇ ਪਿੰਡ ਵੱਟੂ ਆ, ਉਹ ਵੀ ਜ਼ਿਲ੍ਹਾ ਮੁਕਤਸਰ 'ਚ ਹੈ। ਤੇ ਇੱਕ ਪਿੰਡ ਹੈਗਾ ਇੱਥੋਂ ਬੁੱਢੀ ਮਾਲ, ਬੁੱਢੀ ਮਾਲ ਆ ਜਾਂ ਮਾਰ ਆ, ਤੇ ਉਹ ਵੀ ਪਿੰਡ ਮੁਕਤਸਰ ਦਾ। ਤਾਂ ਹੁਣ ਆਪਾਂ ਚੱਲਦੇ ਆਂ ਵਾਪਸ, ਕਿਉਂਕਿ ਜ਼ਿਲ੍ਹੇ ਫ਼ਰੀਦਕੋਟ ਦੇ ਪਿੰਡ ਕਰਨੇ ਆ। ਦੇਖੀਂ ਛੋਟੇ। ਇਹ ਫਿਰਨੀ ਆ, ਆਹ ਰਸਤਾ ਜਾਂਦਾ ਬੁੱਢੀ ਮਾਰ ਨੂੰ। ਹਰੀ ਵਾਲੇ ਤੋਂ ਪਿੰਡ ਦਾਨੇ ਰਮਾਣੇ ਨੂੰ ਜਾਂਦੇ ਹੋਏ, ਜਿਵੇਂ ਪਹਿਲਾਂ ਵੀ ਆਖਿਆ ਸੀ, ਹਰਿਆਲੀ ਆ, ਲਾਏ ਆ ਬਾਈਆਂ ਨੇ ਦਰਖਤ, ਵਧੀਆ ਗੱਲ ਆ। ਇਦਾਂ ਦਾ ਇੱਕ ਖੂਬਸੂਰਤ ਨਜ਼ਾਰਾ ਬਣਦਾ ਇਸ ਰੋਡ ਤੇ। ਹਾਲਾਂਕਿ ਲਿੰਕ ਸੜਕ ਆ, ਤਾਂ ਵੀ ਦਰਖਤ ਹੋਣ ਕਰਕੇ, ਹਰਿਆਲੀ ਹੋਣ ਕਰਕੇ ਸੋਹਣਾ ਹੈ ਮਾਹੌਲ ਚਾਲ।
ਆਪਾਂ ਹੁਣ ਪਹੁੰਚ ਗਏ ਜੀ ਪਿੰਡ ਡੱਗੋ ਰਮਾਣੇ। ਡੱਗੋ ਰਮਾਣਾ ਪਿੰਡ ਫ਼ਰੀਦਕੋਟ ਜ਼ਿਲ੍ਹੇ ਦਾ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ, ਕਿਉਂਕਿ ਇਸ ਪਿੰਡ ਤੋਂ ਸਤਨਾਮ ਹੋ ਗਿਆ, ਸ਼ਰਨਾ ਹੋ ਗਿਆ ਡੱਗੋ ਵਾਲਾ, ਬਹੁਤ ਮਤਲਬ ਕਿ ਮਸ਼ਹੂਰ ਇਹ ਕਬੱਡੀ ਦੇ ਖਿਡਾਰੀ ਹੈ। ਬਹੁਤ ਨਾਮਣਾ ਖੱਟਿਆ ਇਹਨਾਂ ਦੋਵਾਂ ਬੇਲੀਆਂ ਨੇ। ਸਤਨਾਮ ਤਾਂ ਮੇਰੇ ਖਿਆਲ 'ਚ ਹੁਣ ਸ਼ਾਇਦ ਸੱਟਾਂ ਫੇਟਾਂ ਵੱਜਣੇ ਕਰਕੇ ਛੱਡ ਗਿਆ ਗੇਮ, ਪਰ ਸ਼ਰਨਾ ਹਾਲੇ ਵੀ ਖੇਡਦਾ ਹੈ। ਕੱਸੀ। ਇਹ ਪਿੰਡ ਡੱਗੋ ਰਮਾਣਾ, ਇਹ ਪਿੰਡ ਡੱਗੋ ਰਮਾਣੇ ਦੀ ਫਿਰਨੀ। ਡੱਗੋ ਰਮਾਣੇ ਤੋਂ ਅਗਲਾ ਪਿੰਡ ਫਿੱਡੇ ਕਲਾਂ। ਨਹਿਰਾਂ ਦੇ ਕਿਨਾਰੇ ਵਸਿਆ ਬਿਲਕੁਲ ਇਹ ਪਿੰਡ ਹੈ ਤੇ ਆਹ ਲਿੰਕ ਰੋਡ ਥੋੜ੍ਹੀ ਟੁੱਟੀ ਵੀ ਹੈ, ਨਹਿਰਾਂ ਦੇ ਨਾਲ ਨਾਲ ਜਾਂਦੀ ਹੈ। ਆਹ ਸਰਹੰਦ ਫੀਡਰ ਆ ਤੇ ਪਰਲੀ ਰਾਜਸਥਾਨ ਫੀਡਰ ਆ। ਪਿੰਡ ਫਿੱਡਿਆਂ 'ਚ ਵੜਦੇ ਐਦਾਂ ਦੀਆਂ ਗੱਲਾਂ ਬਾਤਾਂ। ਇਹ ਦੋਵੇਂ ਨਹਿਰਾਂ ਹੀ ਕੰਕਰੀਟ ਪਾ ਕੇ ਇੱਧਰੋਂ ਪੱਕੀਆਂ ਕਰਤੀਆਂ। ਸਾਹਮਣੇ ਸੂਰਜ ਦੀ ਟਿੱਕੀ, ਰਾਜਸਥਾਨ ਫੀਡਰ ਤੇ ਪਿੰਡ ਫਿੱਡੇ ਕਲਾਂ। ਪਿੰਡ ਫਿੱਡੇ ਕਲਾਂ 'ਚ ਇੱਕ ਆ ਬਾਈ ਨੇ ਬੁਲਟ ਦਾ ਮਾਡਲ ਉੱਪਰ ਟੀਨ ਦਾ ਬਣਾ ਕੇ ਲਾਇਆ ਵਾ। ਦੂਰੋਂ ਇਦਾਂ ਲੱਗਦਾ ਦੇਖਣ ਦੇ ਵਿੱਚ ਜਿਵੇਂ ਵੀ ਅਸਲੀ ਬੁਲਟ ਖੜਾ ਹੁੰਦਾ। ਪਿੰਡ ਫਿੱਡੇ ਕਲਾਂ ਦੀ ਫਿਰਨੀ। ਸ਼ੌਂਕ ਦਾ ਵੀ ਕਹਿੰਦੇ ਨੇ ਵੀ ਕੋਈ ਮੁੱਲ ਨਹੀਂ ਹੁੰਦਾ ਗਾ। ਇਹ ਪਿੰਡ ਫਿੱਡੇ ਕਲਾਂ ਦੀ ਫਿਰਨੀ ਆ ਤੇ ਇੱਧਰ ਆਪਣੇ ਸੱਜੇ ਮੁਕਤਸਰ ਦਾ ਪਿੰਡ ਮਰਾੜ ਕਲਾਂ ਆ ਜਾਂਦਾ। ਤੇ ਹੁਣ ਆਪਾਂ ਫਿੱਡਿਆਂ ਤੋਂ ਚੱਲਦੇ ਆਂ ਵਾਂਦਰਾਂ ਨੂੰ, ਵਾਂਦਰ ਜਟਾਣਾ, ਚੱਕ ਕਲਿਆਣ। ਚੱਕ ਕਲਿਆਣ ਤੇ ਵਾਂਦਰ ਜਟਾਣੇ ਦੀਆਂ ਵਾਲੀਬਾਲ ਸਮੈਸ਼ਿੰਗ ਦੀਆਂ ਟੀਮਾਂ ਮੰਨੀਆਂ ਹੁੰਦੀਆਂ ਸੀਗੀਆਂ ਕਿਸੇ ਸਮੇਂ 'ਚ। ਵਾਲੀਬਾਲ ਸਮੈਸ਼ਿੰਗ 'ਚ ਬਹੁਤ ਪਟਾਕੇ ਪਾਉਂਦੇ ਸੀਗੇ ਮੁੰਡੇ ਉਹਨਾਂ ਦੇ। ਪਿੰਦਾ ਹੁੰਦਾ ਸੀਗਾ ਚੱਕ ਕਲਿਆਣ ਦਾ, ਇਹਨਾਂ ਦਾ ਇੱਕ ਨਾਂ ਤਾਂ ਉਹਦਾ ਮੈਨੂੰ ਖੈਰ ਪਤਾ ਨਹੀਂ, ਪਰ ਪਟਾਕਾ ਕਹਿੰਦੇ ਸੀ ਉਹਨੂੰ, ਪਟਾਕਾ। ਤੇ ਸੁਖਵੰਤ ਹੁੰਦਾ ਸੀਗਾ ਲੈਫਟਰ, ਜੋਨੀ ਪੰਜਾਬ ਪੁਲਿਸ 'ਚ ਹੁੰਦਾ ਸੀ PAP 'ਚ। ਤੇ ਪਿੰਡ ਫਿੱਡੇ ਕਲਾਂ ਤੋਂ ਬਾਹਰ ਨਿਕਲਦੇ ਆ, ਇਦਾਂ ਦੀਆਂ ਗੱਲਾਂ ਬਾਤਾਂ। ਇਹ ਪਿੰਡ ਚੱਕ ਕਲਿਆਣ ਦੀ ਫਿਰਨੀ। ਚੱਕ ਕਲਿਆਣ ਦੀ ਵਾਲੀਬਾਲ ਸਮੈਸ਼ਿੰਗ ਦੀ ਟੀਮ ਮੰਨੀ ਹੁੰਦੀ ਸੀਗੀ ਅੱਜ ਤੋਂ ਲਗਭਗ 20-25 ਸਾਲ ਪਹਿਲਾਂ। ਚੱਕ ਕਲਿਆਣ ਪਿੰਡ ਦੇ ਵਿਚਾਲ ਦੀ ਇਦਾਂ ਦਾ ਪਿੰਡ ਇਹ, ਸ਼ਾਂਤੀ ਸੋਹਣਾ ਪਿੰਡ। ਚੱਕ ਕਲਿਆਣ ਤੋਂ ਪਿੰਡ ਛੋਟੇ ਫਿੱਡੇ, ਫਿੱਡੇ ਖੁਰਦ ਨੂੰ ਆਉਂਦਿਆਂ ਰਾਹ ਤੇ ਇਹੋ ਜਿਹਾ ਨਜ਼ਾਰਾ। ਇਹ ਪਿੰਡ ਫਿੱਡੇ ਖੁਰਦ, ਇਹ ਕੋਈ ਧਾਰਮਿਕ ਥਾਂ ਇੱਥੋਂ ਦਾ, ਕੋਈ ਡੇਰਾ। ਅੱਗੇ ਹੈਗਾ ਪ੍ਰਾਇਮਰੀ ਸਕੂਲ ਫਿੱਡੇ ਖੁਰਦ। ਵਾਲੀਬਾਲ ਦਾ ਜਾਲ ਤਾਂ ਇੱਥੇ ਵੀ ਲੱਗਿਆ ਵਾ, ਹੁਣ ਪਤਾ ਨਹੀਂ ਖੇਡਦੇ ਆ ਕਿ ਨਹੀਂ ਖੇਡਦੇਗੇ, ਅੰਦਰ ਵੜ ਕੇ ਪਤਾ ਲੱਗੂਗਾ। ਗਰਾਊਂਡ ਦੀ ਹਾਲਤ ਤਾਂ ਦੱਸਦੀ ਆ ਵੀ ਨਹੀਂ ਖੇਡਦੇਗੇ। ਅੱਗੇ ਚੁਰਸਤਾ ਆ ਗਿਆ ਤੇ ਪੁੱਛਣਾ ਪੈਣਾ ਵੀ ਕਿੱਧਰ ਨੂੰ ਜਾਈਏ। ਇੱਥੇ ਜਾ ਕੇ ਦੇਖਿਆ ਨਰਮਾ ਅੱਜ। ਤੇ ਆਹ ਜਿੱਥੇ ਜਾ ਕੇ ਆਪਣਾ ਸਾਰੇ ਝਗੜੇ ਝੇੜੇ ਨਿਬੜਨੇ ਆ, ਉਹ ਜਗ੍ਹਾ ਪਿੰਡ ਫਿੱਡਿਆਂ ਦੀ, ਫਿੱਡੇ ਖੁਰਦ ਦੀ। ਹੁਣ ਫਿੱਡਿਆਂ ਤੋਂ ਢੀਮਾਂ ਵਾਲੀ ਨੂੰ ਚੱਲਦੇ ਆ ਤੇ ਪਹੁੰਚਦੇ ਆ ਫਰੀਦਕੋਟ। ਪਿੰਡ ਢੀਮਾਂ ਵਾਲੀ।
ਢੀਮਾਂ ਵਾਲੀ ਦੀ ਫਿਰਨੀ ਤੇ ਇਹੋ ਜਿਹਾ ਮਾਹੌਲ ਆ। ਪਿੰਡ ਢੀਮਾਂ ਵਾਲੀ ਵੀ, ਇਹਨੇ ਵੀ ਬਹੁਤ ਵਧੀਆ ਪਲੇਅਰ ਪੈਦਾ ਕੀਤੇ ਆ। ਟੂਰਨਾਮੈਂਟ ਵੀ ਖਾਸਾ ਤਕੜਾ ਕਰਾਉਂਦੇ ਆ ਇਹ। ਸਤੰਬਰ ਦੇ ਮਹੀਨੇ 'ਚ ਹੁੰਦਾ। ਤੇ ਇੱਥੋਂ ਦਾ ਮੁੰਡਾ ਸੀ ਜਗਦੀਪ, ਜਿਹੜਾ ਮੁੰਡਾ ਢੀਮਾਂ ਵਾਲੀ, ਹੁਣ ਵਿਚਾਰਾ ਪਰਮਾਤਮਾ ਨੂੰ ਪਿਆਰਾ ਹੋ ਗਿਆ, ਪਰ ਉਹਦੀ ਵੀ ਗੇਮ ਲਾਜਵਾਬ ਸੀ। ਬਾਕੀ ਇੱਥੋਂ ਦੇ ਗੁਰਪ੍ਰੀਤ ਭੁੱਟਾ ਹੋ ਗਿਆ, ਮੰਦਰ ਹੋ ਗਿਆ, ਉਹ ਤਾਂ ਸਾਰੇ ਬਾਹਰ ਚਲੇ ਗਏ ਹੁਣ। ਜ਼ਿਲ੍ਹੇ ਫ਼ਰੀਦਕੋਟ ਦਾ ਮੈਂ ਕਹਿੰਦਾ ਵੀ ਜਿਹੜਾ ਇੱਥੇ ਟੂਰਨਾਮੈਂਟ ਹੁੰਦਾ, ਉਹ ਪਹਿਲੇ, ਦੂਜੇ, ਤੀਜੇ ਨੰਬਰ ਤੇ ਹੋਊਗਾ, ਨਹੀਂ ਪਹਿਲੇ ਤਾਂ। ਸਾਹਮਣੇ ਸਟੇਡੀਅਮ ਆ ਗਿਆ, ਇੱਥੇ ਜਗਦੀਪ ਦਾ ਸਟੈਚੂ ਵੀ ਲਾਇਆ ਵਾ ਇਹਨਾਂ ਨੇ, ਪਿੰਡ ਦੇ ਨੌਜਵਾਨਾਂ ਨੇ। ਇਹ ਸਾਹਮਣੇ ਖੇਡ ਸਟੇਡੀਅਮ ਹੈ ਪਿੰਡ ਢੀਮਾਂ ਵਾਲੀ ਦਾ, ਜਿੱਥੇ ਟੂਰਨਾਮੈਂਟ ਹੁੰਦਾ, ਤੇ ਉਹ ਸਾਹਮਣੇ ਸਟੈਚੂ ਲੱਗਿਆ ਵਾ ਜਗਦੀਪ ਦਾ। ਬਾਬਾ ਫੱਕਰ ਦਾਸ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਉਂਦੇ ਆ। ਢੀਮਾਂ ਵਾਲੀ ਤੋਂ ਅਗਲਾ ਪਿੰਡ ਮਚਾਕੀ ਮੱਲ ਸਿੰਘ, ਮਚਾਕੀ ਮੱਲ ਸਿੰਘ ਗੁਰਦੁਆਰਾ ਸਾਹਿਬ। ਇੱਕ ਅੱਗੇ ਵੀ ਗੁਰਦੁਆਰਾ ਸਾਹਿਬ ਆ ਇੱਥੇ। ਪਿੰਡ ਵੱਡੇ ਹੋਣ ਕਾਰਨ ਇੱਕ ਤੋਂ ਵੱਧ ਗੁਰਦੁਆਰੇ ਬਣਾਉਣੇ ਪੈਂਦੇ ਆ। ਮਚਾਕੀ ਮੱਲ ਸਿੰਘ ਦੇ ਇਹ ਵਿਚਾਲ ਦੀ ਆਉਂਦੀ ਆ। ਫਿਰਨੀ ਨਹੀਂ ਆਪਾਂ ਗਏ ਗੇ, ਜਿਹੜੀ ਪਿੰਡ ਦੇ ਵਿਚਾਲ ਦੀ ਗਲੀ ਆ, ਉਹ ਆ ਇਹ ਮਚਾਕੀ ਮੱਲ ਸਿੰਘ। ਗੁਰਦੁਆਰਾ ਸਾਹਿਬ। ਇੱਦਾਂ ਦੀਆਂ ਗੱਲਾਂ ਬਾਤਾਂ। ਮਚਾਕੀ ਮੱਲ ਸਿੰਘ। ਅਗਲੇ ਪਾਸੇ ਇਹਨਾਂ ਦਾ ਖੇਡ ਸਟੇਡੀਅਮ ਵੀ ਆਉਂਦਾ ਮਚਾਕੀ ਮੱਲ ਸਿੰਘ ਦਾ। ਅੱਗੇ ਚੱਲ ਕੇ ਦਿਖਾਉਣੇ ਆ। ਇਹ ਖੇਡ ਸਟੇਡੀਅਮ ਆ ਜੀ ਮਚਾਕੀ ਮੱਲ ਸਿੰਘ ਦਾ। ਹਲਕਾ ਫੁਲਕਾ ਮਿਊਜ਼ਿਕ ਵੀ ਚੱਲ ਰਿਹਾ ਇੱਥੇ। ਗੁਰਬਾਣੀ ਹੈ, ਸੌਰੀ, ਗੁਰਬਾਣੀ ਪਲੇ ਕੀਤੀ ਹੋਈ ਹੈ। ਬਾਬੇ ਵੀ ਬੈਠੇ ਆ। ਬਾਪੂ, ਸਤਿ ਸ਼੍ਰੀ ਅਕਾਲ।
ਤੇ ਹੁਣ ਆਪਾਂ ਚੱਲਦੇ ਆਂ ਜੀ ਫ਼ਰੀਦਕੋਟ। ਇੱਕ ਚੀਜ਼ ਜਿਹੜੀ ਮੈਨੂੰ ਇੱਥੇ ਹੋਰ ਵਧੀਆ ਲੱਗੀ, ਉਹ ਸਾਹਮਣੇ ਨਾ ਸਬਜ਼ੀ ਬੀਜੀ ਵੀ ਆ, ਤੇ ਜਿੱਥੇ ਉਹ ਸਾਹਮਣੇ ਧੂੰਆਂ ਨਿਕਲ ਰਿਹਾ, ਸਬਜ਼ੀ ਬੀਜੀ ਆ, ਤੇ ਨਾਲ ਜਿਹੜੀਆਂ ਉਹਨਾਂ ਨੇ ਝੌਂਪੜੀਆਂ ਪਾਈਆਂ, ਉਹ ਬਹੁਤ ਸੋਹਣੀਆਂ। ਆਹ ਤੋਰੀਆਂ ਦੀਆਂ ਵੱਲਾਂ ਤੇ ਸਾਹਮਣੇ ਝੌਂਪੜੀਆਂ। ਇਹਨਾਂ ਤੇ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹ ਤਿਆਰ ਕਰਨ ਵਾਸਤੇ। ਸਰਕੰਡਾ ਵੱਢਣਾ, ਕਰਨਾ ਉਹਨੂੰ, ਉਹ ਤੋਂ ਬਾਅਦ ਕਿਤੇ ਜਾ ਕੇ ਇਹ ਤਿਆਰ ਹੁੰਦਾ। ਤੇ ਆਹ ਸਾਹਮਣੇ ਨਹਿਰਾਂ ਆ ਗਈਆਂ, ਉਹੀ ਰਾਜਸਥਾਨ ਫੀਡਰ ਤੇ ਸਰਹਿੰਦ ਫੀਡਰ, ਜਿਹੜੇ ਦਰਖਤ ਦਿਖਾਈ ਦੇ ਰਹੇ ਆ। ਤੇ ਹੁਣ ਆਪਾਂ ਚੱਲਦੇ ਆ ਫ਼ਰੀਦਕੋਟ। ਕਨਾਲ ਡਰਾਈਵ ਦਾ ਇੱਕ ਵਾਰੀ ਫੇਰ ਸੋਹਣਾ ਖੂਬਸੂਰਤ ਨਜ਼ਾਰਾ। ਬੰਬੇ ਵਾਲੇ ਕਹਿੰਦੇ ਸਾਡੇ ਕੋਲੇ ਮਰੀਨ ਡਰਾਈਵ ਆ, ਤੇ ਫ਼ਰੀਦਕੋਟ ਵਾਲੇ ਕਹਿੰਦੇ ਸਾਡੇ ਕੋਲੇ ਕਨਾਲ ਡਰਾਈਵ ਆ। ਇੱਦਾਂ ਦੀਆਂ ਗੱਲਾਂ ਬਾਤਾਂ। ਉੱਥੇ ਤਾਂ ਫੇਰ ਵੀ ਬਹੁਤ ਸ਼ੋਰ ਸ਼ਰਾਬਾ ਹੁੰਦਾ, ਟ੍ਰੈਫਿਕ ਹੁੰਦਾ, ਪਰ ਇੱਥੇ ਕੋਈ ਸ਼ੋਰ ਸ਼ਰਾਬਾ ਨਹੀਂ, ਸ਼ਾਂਤੀ, ਪੰਛੀਆਂ ਦੀ ਚਹਿਚਹਾਟ। ਤੇ ਸਾਹਮਣੇ ਨਲਕਿਆਂ ਤੋਂ ਪਾਣੀ ਭਰਦੇ ਸ਼ਹਿਰ ਦੇ ਵਾਸੀ। ਇੱਦਾਂ ਦੀਆਂ ਗੱਲਾਂ ਬਾਤਾਂ। ਆਹ ਵੀ ਪੁਲ ਹਾਲੇ ਹੋਣਾ ਨਵਾਂ, ਨਵਾਂ ਨਿਰਮਾਣ ਹੋਇਆ ਇਸ ਪੁਲ ਦਾ। ਹੁਣ ਆਪਾਂ ਪਹੁੰਚ ਗਏ ਹਾਂ ਫ਼ਰੀਦਕੋਟ ਤੇ ਕਰਦੇ ਹਾਂ ਸਮਾਪਤੀ। ਦੋਸਤੋ, ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ। ਅੱਜ ਆਪਾਂ ਪਿੰਡ ਘੁੰਮੇ ਆ ਫ਼ਰੀਦਕੋਟ ਤੋਂ, ਜਿਹੜੇ ਜ਼ਿਲ੍ਹੇ ਸ੍ਰੀ ਮੁਕਤਸਰ ਸਾਹਿਬ ਦੇ ਨਾਲ ਲੱਗਦੇ ਪਿੰਡ ਹਨ, ਉਹ ਪਿੰਡਾਂ 'ਚ ਗਏ ਆਪਾਂ। ਜਿਵੇਂ ਸ਼ੁਰੂਆਤ ਕੀਤੀ ਆਪਾਂ ਰੱਤੀ ਰੋੜੀ, ਰੱਤੀ ਰੋੜੀ ਤੋਂ ਆਪਾਂ ਗਏ ਦਾਨਾ ਰੋਮਾਣਾ, ਹਰੀਏ ਵਾਲਾ, ਹਰੀਏ ਵਾਲੇ ਤੋਂ ਫਿਰ ਵਾਪਸ ਉੱਧਰ ਦੀ ਆਪਾਂ ਵਾਪਸ ਆ ਕੇ ਡੱਗੋ ਰੋਮਾਣਾ, ਤੇ ਡੱਗੋ ਰੋਮਾਣੇ ਤੋਂ ਅੱਗੇ ਫਿੱਡੇ ਕਲਾਂ, ਫਿੱਡਿਆਂ ਤੋਂ ਫਿਰ ਆਪਾਂ ਗਏ ਚੱਕ ਕਲਿਆਣ, ਚੱਕ ਕਲਿਆਣ ਤੋਂ ਬਾਅਦ ਵਿੱਚ ਫਿੱਡੇ ਖੁਰਦ, ਫਿੱਡੇ ਖੁਰਦ ਤੋਂ ਢੀਮਾਂ ਵਾਲੀ, ਢੀਮਾਂ ਵਾਲੀ ਤੋਂ ਮਚਾਕੀ ਮੱਲ ਸਿੰਘ ਤੇ ਵਾਪਸ ਫ਼ਰੀਦਕੋਟ।
ਤੇ ਉਮੀਦ ਕਰਦਾ ਸਫ਼ਰ ਵਧੀਆ ਲੱਗੂਗਾ ਤੁਹਾਨੂੰ ਇਹ। ਅੱਜ ਐਤਵਾਰ ਸੀਗਾ ਤੇ ਬਾਕੀ ਥੋੜ੍ਹੇ ਘਰੇਲੂ ਰੁਝੇਵੇਂ ਹੋਣ ਕਰਕੇ ਜਲਦੀ ਵਾਪਸ ਆਉਣਾ ਪਿਆ, ਨਹੀਂ ਤਾਂ ਹੋ ਸਕਦਾ ਜਿਹੜੇ ਅਗਲੇ ਪਿੰਡ ਆ ਖਾਰਾ, ਵਾੜਾ ਦੜਾਕਾ ਵਗੈਰਾ, ਬਾਂਦਰ ਜਟਾਣਾ ਵਗੈਰਾ, ਉੱਥੇ ਵੀ ਜਾਂਦੇ, ਪਰ ਥੋੜ੍ਹੇ ਰੁਝੇਵੇਂ ਹੋਣ ਕਰਕੇ ਜਲਦੀ ਆਉਣਾ ਪਿਆ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੈਨੂੰ ਹੌਸਲਾ ਮਿਲੇ ਤੇ ਅੱਗੇ ਤੁਹਾਨੂੰ ਹੋਰ ਵੀ ਪਿੰਡਾਂ ਦੀ, ਪੰਜਾਬ ਦੀ ਤੇ ਪੰਜਾਬੋਂ ਬਾਹਰ ਵੀ ਆਪਾਂ ਸੈਰ ਕਰਾ ਸਕੀਏ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ਼੍ਰੀ ਅਕਾਲ।